ਅਸਲਾਮ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। 47 ਦੀ ਵੰਡ ਤੋਂ ਬਾਅਦ, ਪਾਰਟੀਸ਼ਨ ਤੋਂ ਬਾਅਦ ਜਦੋਂ ਪਾਕਿਸਤਾਨ ਆਜ਼ਾਦ ਹੋਇਆ, ਪਾਕਿਸਤਾਨ ਨੂੰ ਆਪਣਾ ਇੱਕ ਵਤਨ ਮਿਲਿਆ, ਉਸ ਦੇ ਅੰਦਰ ਜਿਨ੍ਹਾਂ ਲੋਕਾਂ ਨੇ ਸਟਰਗਲ ਕੀਤੀ, ਜਿਨ੍ਹਾਂ ਨੇ ਸਰਵਾਈਵ ਕੀਤਾ, ਉਹ Sikh ਸਰਦਾਰ ਸੀ। ਸਿੱਖਾਂ ਦੀ ਇੱਕ ਹੀ ਡਿਮਾਂਡ ਸੀ ਕਿ Khalistan, Khalsa ਰਾਜ, ਉਹਨਾਂ ਦਾ ਇੱਕ ਅਲੱਗ ਆਪਣਾ ਵਤਨ ਹੋਵੇ। ਲੇਕਿਨ ਹਾਲੇ ਤੱਕ ਸਿੱਖਾਂ ਨੂੰ ਸਿੱਖਾਂ ਦੇ ਰਾਈਟਸ ਹਾਲੇ ਤੱਕ ਨਹੀਂ ਮਿਲੇ, ਸਿੱਖਾਂ ਨੂੰ ਉਹਨਾਂ ਦੇ ਹਕੂਕ ਹਾਲੇ ਤੱਕ ਨਹੀਂ ਮਿਲੇ। ਬਹੁਤ ਜ਼ਿਆਦਾ ਅਸੀਂ ਦੇਖਿਆ ਕਿ ਸੂਰਤ ਹਾਲਾਂ ਖਰਾਬ ਹੋਈਆਂ, ਸਿੱਖਾਂ ਨੂੰ ਕਤਲ ਕੀਤਾ ਗਿਆ, ਸ਼ਹੀਦ ਕੀਤਾ ਗਿਆ, ਸਿੱਖਾਂ ਦੇ ਜਿਹੜੇ ਗੁਰਦੁਆਰੇ ਸੀ ਉਹਨਾਂ ਨੂੰ ਗਿਰਾਉਣ ਦੀ ਕੋਸ਼ਿਸ਼ਾਂ ਕੀਤੀਆਂ ਗਈਆਂ। ਤੁਸੀਂ ਅੰਦਾਜ਼ਾ ਲਾਓ ਕਿ ਜਿਹੜੀਆਂ ਤਹਿਰੀਕਾਂ ਸ਼ੁਰੂ ਹੋਈਆਂ ਇਸ ਟਾਈਮ ਤੇ ਬਹੁਤ ਮਜ਼ਬੂਤੀ ਦੇ ਨਾਲ ਅੱਗੇ ਵਧ ਰਹੀਆਂ ਨੇ ਤੇ ਉਹ ਦਿਨ ਦੂਰ ਨਹੀਂ ਜਦੋਂ ਸਿੱਖਾਂ ਨੂੰ Khalistan ਮਿਲੇਗਾ, Khalsa ਰਾਜ ਆਏਗਾ। Sikh ਇਸ ਟਾਈਮ ਤੇ ਕਿੱਥੇ ਸਟੈਂਡ ਕਰ ਰਹੇ ਨੇ, ਪਾਕਿਸਤਾਨ ਦਾ ਮੌਕਫ ਕੀ ਹੈ, ਇਸ ਮੁਤੱਲਕ ਅੱਜ ਦੀ ਵੀਡੀਓ। ਵੀਡੀਓ ਵੱਲ ਵਧ ਰਹੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਦਾ ਇੰਡੀਆ ਪਾਕਿਸਤਾਨ ਬਣਿਆ ਹੈ, ਉਦੋਂ ਦਾ ਸਿੱਖਾਂ ਨੂੰ ਉਹਨਾਂ ਦੇ ਉਹ ਹਕੂਕ ਜਾਂ ਉਹ ਮਫਾਦਾਤ ਜਿਹੜੇ ਨੇ ਉਹ ਨਹੀਂ ਮਿਲ ਸਕੇ, ਬਲਕਿ ਹਮੇਸ਼ਾ ਨਜ਼ਰਅੰਦਾਜ਼ ਕੀਤਾ ਗਿਆ। ਸਿੱਧੂ ਮੂਸੇਵਾਲਾ ਇਸ ਚੀਜ਼ ਦੀ ਬਹੁਤ ਵੱਡੀ ਐਗਜ਼ਾਮਪਲ ਹੈ। ਸਿੱਧੂ ਮੂਸੇਵਾਲਾ, ਜਿਹਨੂੰ ਤੁਹਾਨੂੰ ਪਤਾ ਹੀ ਹੈ ਕਿ ਕਦੀ ਉਹਨੂੰ ਕਹਿੰਦੇ ਆ ਕਿ ਜੀ ਉਹ ਫਲਾਨਾ ਗੈਂਗ ਸੀ, ਉਹਨੇ ਮਰਵਾਤਾ, ਤੇ ਕਦੀ ਕਹਿੰਦੇ ਆ ਕਿ ਜੀ ਫਲਾਨਾ ਗੈਂਗ ਸੀ, ਉਹਨੇ ਮਰਵਾਤਾ। ਇਹ ਤੁਹਾਨੂੰ ਵੀ ਸਾਰਾ ਪਤਾ ਹੈ ਕਿ ਸਿੱਧੂ ਮੂਸੇਵਾਲੇ ਨੂੰ ਮਰਵਾਉਣ ਵਾਲਾ ਕੌਣ ਹੈ। ਇੱਕ ਉਹ ਬੰਦਾ ਜਿਹੜਾ ਇੱਕ ਉਭਰਦਾ ਹੋਇਆ ਲੀਡਰ ਬਣ ਸਕਦਾ ਸੀ Sikh ਕਮਿਊਨਿਟੀ ਵਾਸਤੇ। ਇਹ ਉਹ ਲਹੂ ਦੇ ਕਤਰੇ ਨੇ ਜਿਨ੍ਹਾਂ ਨੇ ਇੱਕ ਤਹਿਰੀਕ ਨੂੰ ਜਨਮ ਦਿੱਤਾ, ਔਰ ਲਹੂ ਦੀ ਤਹਿਰੀਕ ਕਿਹੜੀ? Khalistan ਤਹਿਰੀਕ। ਹੁਣ ਮੈਨੂੰ ਇਹ ਦੱਸੋ ਕਿ ਕੀ Khalistan ਇੱਕ ਹਕੀਕਤ ਬਣ ਸਕਦਾ ਜਾਂ ਸਿਰਫ ਤਹਿਰੀਕ ਇੱਕ ਜਜ਼ਬਾਤੀ ਰੱਦ-ਅਮਲ ਹੋਏਗਾ? ਜਿਹੜਾ ਉਹਨਾਂ ਵਾਸਤੇ ਆਪਣਾ ਇੱਕ ਕਰਤਾਰਪੁਰ ਦਰਬਾਰ ਸਾਹਿਬ ਇੱਕ ਮੱਕਾ ਹੈ, ਅੱਜ ਉਹਦਾ ਰਾਸਤਾ ਤਕਰੀਬਨ ਬੰਦ ਕੀਤੇ ਹੋਏ ਕਿੰਨਾ ਅਰਸਾ ਹੋ ਗਿਆ। ਇਹ ਉਹਨਾਂ ਦੇ ਦਿਲਾਂ 'ਚ ਪੁੱਛ ਕੇ ਵੇਖੋ ਕਿ ਉਹਨਾਂ ਦੇ ਦਿਲਾਂ ਤੇ ਕੀ ਗੁਜ਼ਰਦੀ ਹੈ। ਬਿਸਮਿਲ੍ਲਾਹਿਰਰਹਿਮਾਨਿਰਰਹੀਮ, ਅਸਲਾਮੁ ਅਲੈਕੁਮ। ਨਾਜ਼ਰੀਨ, ਤੁਸੀਂ ਦੇਖ ਰਹੇ ਹੋ 360 ਡਿਜੀਟਲ Punjabi ਔਰ ਮੈਂ ਹਾਂ ਤੁਹਾਡੀ ਮੇਜ਼ਬਾਨ ਸ਼ੁਮਾਇਲਾ ਨਿਆਜ਼। ਅੱਛਾ, ਇਹ ਵਲੌਗ ਜਿਹੜਾ ਨਾ ਉਹ ਖਾਸ ਕਰਕੇ, ਹਾਂ, ਹੈਗਾ ਮੈਨੂੰ ਪਿਆਰ ਵੈਸੇ ਸਿੱਖਾਂ ਦੇ ਨਾਲ। ਹਾਂ, ਮੈਂ ਕਰਦੀ ਹਾਂ Sikh ਕਮਿਊਨਿਟੀ ਨੂੰ ਪ੍ਰਮੋਟ, ਮੈਂ ਇਸ ਚੀਜ਼ ਦਾ ਇਤਰਾਫ ਕਰਦੀ ਹਾਂ। ਜਿਹੜਾ ਆਪਣੇ ਦਿਮਾਗਾਂ ਦੇ ਵਿੱਚ ਇਸ ਚੀਜ਼ ਨੂੰ ਬਹਾ ਕੇ ਬੈਠੇ ਹੋਏ ਆ ਕਿ ਜੀ ਸਿੱਖਾਂ ਨਾਲ ਬੜਾ ਪਿਆਰ ਹੈ ਤੇ ਫਲਾਨਾ ਹੈ, ਹਾਂ, ਮੈਂ ਕਰਦੀ ਹਾਂ ਪਿਆਰ ਬਈ। Sikh ਕੌਮ ਜਦੋਂ ਇੱਥੇ ਆਂਦੀ ਹੈ ਪਾਕਿਸਤਾਨ ਦੇ ਵਿੱਚ, ਤੇ ਉਹ ਵੀ ਬੜਾ ਅਮਨ ਦਾ ਔਰ ਬੜਾ ਪਿਆਰ ਦਾ ਪੈਗਾਮ ਦਿੰਦੇ ਆ। ਕਦੀ ਮਹਿਸੂਸ ਹੀ ਨਹੀਂ ਹੁੰਦਾ ਕਿ ਯਾਰ ਇਹ ਸਾਡੇ ਤੋਂ ਵੱਖਰੇ ਲੋਕ ਨੇ। ਔਰ ਦੂਸਰੀ ਗੱਲ ਇਹ ਕਿ ਉਹਨਾਂ ਦੇ ਮਫਾਦਾਤ ਜਿਹੜੇ ਨੇ, ਜਦੋਂ ਦਾ ਇੰਡੀਆ ਪਾਕਿਸਤਾਨ ਬਣਿਆ ਹੈ, ਉਦੋਂ ਦਾ ਸਿੱਖਾਂ ਨੂੰ ਉਹਨਾਂ ਦੇ ਉਹ ਹਕੂਕ ਜਾਂ ਉਹ ਮਫਾਦਾਤ ਜਿਹੜੇ ਨੇ ਉਹ ਨਹੀਂ ਮਿਲ ਸਕੇ, ਬਲਕਿ ਹਮੇਸ਼ਾ ਨਜ਼ਰਅੰਦਾਜ਼ ਕੀਤਾ ਗਿਆ ਔਰ ਬਹੁਤ ਦਬਾਉਣ ਦਾ ਜਿਹੜਾ ਨਾ ਉਹ ਇੱਕ ਪ੍ਰੋਪਗੈਂਡਾ ਕੀਤਾ ਗਿਆ ਹੈ। ਉਹ ਤੁਹਾਡੇ ਸਾਹਮਣੇ ਹੀ ਪ੍ਰੋਪਗੈਂਡਾ। ਹੁਣ ਤਾਂ ਉਹ ਢਕੀ ਛੁਪੀ ਗੱਲ ਹੀ ਕੋਈ ਨਹੀਂ ਹੈਗੀ ਕਿ ਮੈਂ ਆਖਾਂ ਕਿ ਜੀ ਮੈਂ ਤੁਹਾਨੂੰ ਸਬੂਤ ਦੇਵਾਂਗੀ, ਮੈਂ ਫਲਾਣਾ ਦੇਵਾਂਗੀ। ਹਰ ਕਿਸੇ ਨੂੰ ਪਤਾ ਹੈ, ਹਰ ਕਿਸੇ ਦੇ ਸਾਹਮਣੇ ਸਬੂਤ ਨੇ ਕੀ ਕੀ ਸਿੱਖਾਂ ਦੇ ਨਾਲ ਨਹੀਂ ਹੋਇਆ, ਉਹ ਕਿਵੇਂ ਕਿਵੇਂ ਬਲਕਿ ਇੰਡੀਆ ਤੋਂ ਨਿਕਲ ਕੇ ਉਹ ਕਿਹੜੇ ਕਿਹੜੇ ਮੁਲਕਾਂ 'ਚ ਬਹਿ ਗਏ। ਲੇਕਿਨ ਸਭ ਤੋਂ ਅੱਛੀ ਔਰ ਚੰਗੀ ਔਰ ਵਧੀਆ ਗੱਲ ਸਿੱਖਾਂ ਦੀ ਇੱਕ ਹੈਗੀ ਹੈ, ਇੱਕ ਤਾਂ ਜ਼ਬਾਨ ਨਹੀਂ ਆਪਣੀ ਭੁੱਲੀ, ਆਪਣੀ ਜ਼ੁਬਾਨ ਨਾਲ, ਆਪਣੀ ਮਾਂ ਬੋਲੀ ਨਾਲ ਉਹਨਾਂ ਨੇ ਪਿਆਰ ਕੀਤਾ, ਭਾਵੇਂ ਦੁਨੀਆ ਦੇ ਜਿਹੜੇ ਮਰਜ਼ੀ ਕੋਨੇ ਤੇ ਜਾ ਕੇ ਬੈਠੇ। ਈਵਨ Punjabi ਸਿੰਗਰਸ ਨੂੰ ਆਪਣੀ Punjabi ਜ਼ੁਬਾਨ ਨੂੰ ਪ੍ਰਮੋਟ ਕੀਤਾ ਔਰ ਗੋਰਿਆਂ ਨੂੰ ਵੀ Punjabi ਗਾਣਿਆਂ ਤੇ ਲਾ ਦਿੱਤਾ। ਸਿੱਧੂ ਮੂਸੇਵਾਲਾ ਇਸ ਚੀਜ਼ ਦੀ ਬਹੁਤ ਵੱਡੀ ਐਗਜ਼ਾਮਪਲ ਹੈ। ਸਿੱਧੂ ਮੂਸੇਵਾਲਾ, ਜਿਹਨੂੰ ਤੁਹਾਨੂੰ ਪਤਾ ਹੀ ਹੈ ਕਿ ਕਦੀ اوہنوں کہندے آ کہ ਜੀ ਉਹ ਫਲਾਨਾ ਗੈਂਗ ਸੀ, ਉਹਨੇ ਮਰਵਾ ਤਾ, ਤੇ ਕਦੀ ਕਹਿੰਦੇ ਆ ਕਿ ਜੀ ਫਲਾਨਾ ਗੈਂਗ ਸੀ, ਉਹਨੇ ਮਰਵਾ ਤਾ। ਇਹ ਤੁਹਾਨੂੰ ਵੀ ਸਾਰਾ ਪਤਾ ਹੈ ਕਿ ਸਿੱਧੂ ਮੂਸੇਵਾਲੇ ਨੂੰ ਮਰਵਾਉਣ ਵਾਲਾ ਕੌਣ ਹੈ। ਇੱਕ ਉਹ ਬੰਦਾ ਜਿਹੜਾ ਇੱਕ ਉਭਰਦਾ ਹੋਇਆ ਲੀਡਰ ਬਣ ਸਕਦਾ ਸੀ Sikh ਕਮਿਊਨਿਟੀ ਵਾਸਤੇ। ਖੈਰ, ਬਹਰਹਾਲ ਮੈਂ ਇਸ ਚੀਜ਼ ਦਾ ਇਤਰਾਫ ਕਰਨਾ ਸੀ, ਹਾਂ, ਕਿ ਮੁਹੱਬਤ ਹੈ। ਸਾਡੇ ਦਿਲ ਦੇ ਦਰਵਾਜ਼ੇ ਹਜੇ ਵੀ ਸਿੱਖਾਂ ਵਾਸਤੇ ਖੁੱਲ੍ਹੇ ਨੇ। ਕਰਤਾਰਪੁਰ ਦਰਬਾਰ ਸਾਹਿਬ ਜਿਹੜਾ ਹੈ ਨਾ, ਉਹ ਉਹਨਾਂ ਵਾਸਤੇ ਗੇਟ ਜਿਹੜਾ, ਦਰਵਾਜ਼ਾ ਜਿਹੜਾ, ਉਹ ਹਮੇਸ਼ਾ ਖੁੱਲ੍ਹਾ ਹੈ, ਕਿਉਂਕਿ ਬੰਦ ਸਾਡੇ ਵੱਲੋਂ ਨਹੀਂ ਹੋਇਆ, ਇਹ ਉਹਨਾਂ ਵੱਲੋਂ ਹੋਇਆ। ਔਰ ਅੱਲਾ ਕਰੇ ਕਿ ਇਹ ਦਰਵਾਜ਼ੇ ਖੁੱਲ੍ਹਣ ਔਰ ਦੁਬਾਰਾ ਉਹ ਆਪਣੇ ਮੁਕੱਦਸ ਮਕਾਮਾਤ ਦੀ ਜਿਹੜਾ ਨਾ ਉਹ ਜ਼ਿਆਰਤ ਕਰ ਸਕਣ, ਉਹ ਇੱਥੇ ਆ ਸਕਣ ਔਰ ਜਿਸ ਤਰ੍ਹਾਂ ਉਹ ਇੱਥੇ ਪਾਕਿਸਤਾਨ ਚ ਆ ਕੇ ਫਿਰਦੇ ਸੀ, ਇੱਕ ਪਿਆਰ ਮੁਹੱਬਤ ਉਹਨਾਂ ਨੂੰ ਮਿਲਦਾ ਸੀ ਦੇਖਣ ਨੂੰ, ਉਹ ਦੁਬਾਰਾ ਮਿਲੇ। ਬਲਕਿ ਨਾਸਰ ਢਿੱਲੋਂ ਸਾਹਿਬ ਜਿਹੜੇ ਨੇ, ਉਹ ਇਸ ਚੀਜ਼ ਦੇ ਉੱਤੇ ਬੜਾ ਕਮ ਕਰਦੇ ਪਏ ਸੀ, ٹھیک ہے، Sikh ਕਮਿਊਨਿਟੀ ਦੇ ਨਾਲ ਉਹਨਾਂ ਦੇ ਇੱਕ ਅੱਛੇ ਰਵਾਬਤ ਸੀ, ਲੇਕਿਨ ਉਹ ਪਿਛਲੇ ਦਿਨੋਂ ਤੁਹਾਨੂੰ ਪਤਾ ਹੀ ਹੈ ਕਿ ਫਿਰ ਉਹਨੂੰ ਵੀ ਇੱਕ ISI ਦਾ ਏਜੰਟ ਬਣਾ ਦਿੱਤਾ ਫੜ ਕੇ ਕਿ ਇਹ ਤਾਂ ਆਖਿਰ ਭਾਈ ਖੁਫੀਆ ਏਜੰਸੀਆਂ ਵਾਸਤੇ ਕੰਮ ਕਰਦਾ ਫਿਰਦਾ। ਜੋ ਇਹਨਾਂ ਦਾ ਦਿਲ ਕਰਦੇ ਉਹ ਬਣਾ ਲੈਂਦੇ। ਹੁਣ ਮੈਨੂੰ ਆਖਦੇ ਨੇ ਕਿ ਜੀ ਇਹ ਪਤਾ ਨਹੀਂ ਹੁਣ ਕੋਈ <laughs> ਇਹ ਵੀ ਕੋਈ ISI ਦੀ ਏਜੰਟ ਹੈ। ਬਈ ਅਸੀਂ ਤਾਂ ਪਾਕਿਸਤਾਨੀ ਇੱਕ ਆਮ ਸ਼ਹਿਰੀ ਹਾਂ, ਸਾਡਾ ਕੰਮ ਹੈ ਤੁਹਾਡੇ ਤੱਕ ਉਹ ਗੱਲਬਾਤ ਲੈ ਕੇ ਆਣਾ, ਉਹਨਾਂ ਚੀਜ਼ਾਂ ਤੇ ਰੋਸ਼ਨੀ ਪਾਣਾ ਜੋ ਭਾਰਤ ਕਰਦਾ ਪਿਆ, ਔਰ ਇੱਕ ਹਕਾਇਕ ਵਿਖਾਉਣਾ, ਸਬੂਤਾਂ ਨਾਲ ਵਿਖਾਉਣਾ ਔਰ ਅਮਨ ਦੇ ਪੈਗਾਮ ਨੂੰ ਫਰੋਗ ਦੇਣਾ। ਅੱਛਾ, ਹੁਣ ਇਹ ਜਿਹੜਾ ਵਲੌਗ ਹੈ, ਇਹ ਕਹਾਣੀ ਹੈ ਉਹਨਾਂ ਖਾਬਾਂ ਦੀ ਜਿਹੜੀ ਨਸਲਾਂ ਤੋਂ ਅੱਖਾਂ ਦੇ ਵਿੱਚ ਜਿਹੜੇ ਨਾ ਉਹ ਵਸੇ ਬੈਠੇ ਨੇ, ਉਹ ਖੁਆਬ ਨੇ। ਇਹ ਉਹ ਲਹੂ ਦੇ ਕਤਰੇ ਨੇ ਜਿਨ੍ਹਾਂ ਨੇ ਇੱਕ ਤਹਿਰੀਕ ਨੂੰ ਜਨਮ ਦਿੱਤਾ, ਔਰ ਲਹੂ ਦੀ ਤਹਿਰੀਕ ਕਿਹੜੀ? Khalistan ਤਹਿਰੀਕ। ਇਹ ਜਿਹੜਾ ਇੱਕ ਤਸੱਵੁਰ, ਇਹ ਹੁਣ ਹਕੀਕਤ ਬਣਦਾ ਜਾ ਰਿਹਾ ਹੈ। Punjab ਇੱਕ ਜ਼ਰਖੇਜ਼ ਜ਼ਮੀਨ ਜਿਹਨੇ ਨਾ ਸਿਰਫ ਅਨਾਜ ਉਗਾਇਆ ਬਲਕਿ ਤਾਰੀਖ ਦੇ ਕਈ ਅਹਮ ਜਿਹੜੇ ਬਾਬ ਨੇ ਉਹ ਵੀ ਜਨਮ ਦਿੱਤੇ। ਅੱਜ ਮੈਂ ਗੱਲ ਕਰਨ ਲੱਗੀ ਹਾਂ ਔਰ ਹਮੇਸ਼ਾ ਕਰਦੀ ਹਾਂ ਵੈਸੇ Khalistan ਤਹਿਰੀਕ ਦੀ, ਇੱਕ ਐਸੀ ਤਹਿਰੀਕ ਜਿਹਨੇ ਭਾਰਤ ਦੇ ਸਿਆਸੀ, ਮਜ਼ਹਬੀ ਤੇ ਸਮਾਜੀ ਢਾਂਚੇ ਨੂੰ ਮੁਕੰਮਲ ਤੌਰ ਤੇ ਝੰਜੋੜ ਕੇ, ਹਿਲਾ ਕੇ, ਬਲਕਿ ਹੁਣ ਤਾਂ ਤਬਾਹ ਕਰਕੇ ਰੱਖ ਦਿੱਤਾ। 1947 ਦੀ ਤਕਸੀਮ ਤੋਂ ਬਾਅਦ ਸਿੱਖਾਂ ਨੇ ਇਹ ਮਹਿਸੂਸ ਕੀਤਾ ਕਿ ਉਹਨਾਂ ਦੇ ਜਿਹੜੇ ਮਫਾਦਾਤ ਨੇ ਉਹਨਾਂ ਨੂੰ ਬੜਾ ਸਾਈਡਲਾਈਨ ਕੀਤਾ ਜਾ ਰਿਹਾ ਹੈ, ਬੜਾ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ। ਆਜ਼ਾਦੀ ਤੋਂ ਬਾਅਦ ਜਦੋਂ ਹਿੰਦੁਸਤਾਨ ਨੇ ਆਪਣਾ ਆਈਨ ਬਣਾਇਆ ਤੇ Sikh ਕਿਆਦਤ ਨੂੰ ਉਹ ਮੁਕਾਮ ਨਹੀਂ ਦਿੱਤਾ ਜਿਹਦੀ ਉਹ ਤਵੱਕੂ ਕਰਦੇ ਪਏ ਸੀ। ਇਹ ਉਹ ਬੀਜ ਨੇ ਜਿਹਦੇ ਬਾਅਦ ਇਹ ਜਿਹੜੀ ਤਹਿਰੀਕ ਹੈ, ਇਹ Khalistan ਤਹਿਰੀਕ ਵਿੱਚ ਬਦਲ ਗਈ। ਜਨਾਬ, 1973 ਵਿੱਚ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਪੇਸ਼ ਕੀਤਾ ਗਿਆ, ਜਿਹਦੇ ਵਿੱਚ ਜਿਹੜਾ ਉਹ ਸਿੱਖਾਂ ਵਾਸਤੇ ਜਿਹੜੀ ਖੁਦਮੁਖਤਾਰੀ ਹੈ ਉਹਦਾ ਮੁਤਾਲਬਾ ਸ਼ਾਮਲ ਸੀ। ਬਾਅਦ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਇੱਕ ਉਭਰਦਾ ਹੋਇਆ ਇਸ ਤਹਿਰੀਕ ਦਾ ਇੱਕ ਅਹਮ ਤਰੀਨ ਮੋੜ ਸਾਬਤ ਹੋਇਆ। ਜੂਨ 1984 ਵਿੱਚ ਭਾਰਤੀ ਫੌਜ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਜਿਹਨੂੰ ਆਪਰੇਸ਼ਨ ਬਲੂ ਸਟਾਰ ਆਖਿਆ ਗਿਆ। ਇਸ ਕਾਰਵਾਈ ਦੇ ਨਤੀਜੇ ਦੇ ਵਿੱਚ ਨਾ ਸਿਰਫ ਭਿੰਡਰਾਂਵਾਲਾ ਮਾਰੇ ਗਏ, ਬਲਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ Sikh ਜੇਹੜੇ ਨੇ, ਉਹਨਾਂ ਦੇ ਦਿਲਾਂ ਦੇ ਵਿੱਚ ਇੱਕ ਗੁੱਸਾ ਤੇ ਦੁੱਖ ਪੈਦਾ ਹੋ ਗਿਆ। ਅਕਤੂਬਰ 1984 ਵਿੱਚ ਇੰਦਰਾ ਗਾਂਧੀ ਨੂੰ ਇਹਨਾਂ ਸਿੱਖਾਂ ਮੁਹਾਫਜ਼ਾਂ ਨੇ ਕਤਲ ਕਰ ਦਿੱਤਾ। ਫਿਰ ਇਹਦੇ ਬਾਅਦ ਜਿਹੜਾ ਹੈ, ਦਿੱਲੀ ਤੇ ਦੀਗਰ ਸ਼ਹਿਰਾਂ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਬੜੀ ਹੌਲਨਾਕ ਜਿਹੜੀ ਨਾ ਤਹਿਰੀਕ ਤੇ ਫਸਾਦਾਤ ਸ਼ੁਰੂ ਹੋ ਗਈ ਔਰ ਹਜ਼ਾਰਾਂ ਬੇਗੁਨਾਹ ਵੀ ਮਾਰੇ। 1980 ਤੇ 1990 ਦੀ ਦਹਾਈ ਦੇ ਵਿੱਚ ਤਹਿਰੀਕ ਨੇ ਬਹੁਤ ਹੀ ਜ਼ਿਆਦਾ ਸ਼ਿੱਦਤ ਅਖਤਿਆਰ। ਕਈ ਦਹਿਸ਼ਤਗਰਦਾਨਾ ਹਮਲੇ, ਜਿਹਦੇ ਵਿੱਚ ਏਅਰ ਇੰਡੀਆ ਫਲਾਈਟ 182 ਦਾ ਧਮਾਕਾ ਇਸ ਤਹਿਰੀਕ ਦੇ ਸਾਏ ਵਿੱਚ ਹੋਇਆ। ਦੇ ਨਾਲ ਹੀ ਨਾਲ Khalistan ਦੀ ਤਹਿਰੀਕ ਦੀ ਹਮਾਇਤ ਕੈਨੇਡਾ, ਬਰਤਾਨੀਆ, ਅਮਰੀਕਾ 'ਚ ਮੁਕੀਮ Sikh ਕਮਿਊਨਿਟੀ ਵਿੱਚ ਵੀ ਦੇਖੀ ਗਈ। ਅੱਜ Khalistan ਦੀ ਤਹਿਰੀਕ ਇੱਕ ਵਾਰੀ ਫਿਰ ਜਿਹੜੀ ਹੈ ਉਹ ਮੌਜ਼ੂਏ ਬਹਿਸ ਬਣਦੀ ਜਾ ਰਹੀ ਹੈ। ਹਰ ਬੰਦਾ ਗੱਲ ਕਰਦਾ ਫਿਰਦਾ ਹੈ Khalistan ਤਹਿਰੀਕ ਦੀ, ਕਿਉਂਕਿ ਹੁਣ Sikh ਚਾਹੁੰਦਾ ਹੈ, ਹੁਣ ਨਹੀਂ ਅਸੀਂ ਮੰਨਦੇ, ਹੁਣ ਅਸੀਂ ਕਿਸੇ ਗੱਲ ਵਿੱਚ ਨਹੀਂ ਆਣਾ। ਸੋਸ਼ਲ ਮੀਡੀਆ, ਕਿਸਾਨ ਤੇ ਰੈਫਰੈਂਡਮ 2020 ਵਰਗੇ ਇਕਦਾਮਾਤ ਦੇ ਜ਼ਰੀਏ ਇਸ ਤਹਿਰੀਕ ਵਿੱਚ ਇੱਕ ਨਈ ਸ਼ਕਲ ਆ ਗਈ ਹੈ, ਜਿਹੜੀ ਹੁਣ ਸਾਫ਼ ਵਾਜ਼ਿਹ ਨਜ਼ਰ ਆ ਰਹੀ ਹੈ। Khalistan ਤਹਿਰੀਕ ਨੇ Sikh ਕੌਮ ਨੂੰ ਕਈ ਸਵਾਲਾਤ ਦੇ ਸਾਹਮਣੇ ਲਿਆ ਕੇ ਖੜਾ ਕਰ ਦਿੱਤਾ ਹੈ। ਹੁਣ ਮੈਨੂੰ ਇਹ ਦੱਸੋ ਕਿ ਕੀ Khalistan ਇੱਕ ਹਕੀਕਤ ਬਣ ਸਕਦਾ ਹੈ ਜਾਂ ਸਿਰਫ ਤਹਿਰੀਕ ਇੱਕ ਜਜ਼ਬਾਤੀ ਰੱਦ-ਅਮਲ ਹੋਏਗਾ? ਇਹ ਜਵਾਬ ਹੁਣ ਵਕਤ ਦੱਸੇਗਾ। ਲੇਕਿਨ ਫਿਰ ਉਹੀ ਗੱਲ ਕਿ ਆਪਾਂ ਨੂੰ ਤਾਰੀਖ ਤੋਂ ਸਮਝਣਾ ਚਾਹੀਦਾ ਹੈ, ਸਿੱਖਣਾ ਚਾਹੀਦਾ ਹੈ। ਇਹ ਆਪਣੀ ਜ਼ਿੰਮੇਵਾਰੀ ਹੈ ਕਿ ਤਾਰੀਖ ਦੇ ਪੰਨੇ ਜਿਹੜੇ ਉਹ ਵੀ ਫਰੋਲ ਕੇ ਦੇਖਣੇ ਚਾਹੀਦੇ ਹੈ। ਲੇਕਿਨ ਇੱਥੇ ਇੱਕ ਚੀਜ਼ ਬੜੀ ਵਾਜ਼ਿਹ ਹੈ, ਉਹ ਇਹ ਕਿ ਜਦੋਂ ਇੱਕ ਤਹਿਰੀਕ ਚੱਲਦੀ ਹੈ ਨਾ, ਅਗਰ ਉਸ ਤਹਿਰੀਕ ਦੇ ਮੁਤਾਲਬਾਤ ਨਾ ਮੰਨੇ ਜਾਣ ਤੇ ਮਜ਼ੀਦ ਗਮ ਗੁੱਸਾ ਤੇ ਅੰਦਰ ਜਿਹੜਾ ਨਾ ਉਹ ਜਜ਼ਬਾਤ ਪੈਦਾ ਹੁੰਦੇ ਆ, ਜਿਹੜਾ ਮਜ਼ੀਦ ਲੋਕਾਂ ਨੂੰ ਆਪਣੇ ਅੰਦਰ ਇਨਵੋਲਵ ਕਰਦੇ ਆ। ਜਿੱਥੇ ਪਹਿਲੇ ਚਾਰ ਲੋਕ Khalistan ਦੀ ਤਹਿਰੀਕ ਦੀ ਗੱਲ ਕਰਦੇ ਸੀ, ਉਹ ਮਿਲਦੇ ਮਿਲਦੇ ਹੁਣ ਤਕਰੀਬਨ ਸਾਰੀ Sikh ਕਮਿਊਨਿਟੀ ਆਪਣੇ ਵਾਸਤੇ ਇੱਕ ਅਲੱਗ ਵਤਨ ਦਾ ਮੁਤਾਲਬਾ ਕਰਦੀ ਹੈ ਔਰ ਇਹ ਉਹਨਾਂ ਦਾ ਬੁਨਿਆਦੀ ਹੱਕ ਹੈ। ਹੁਣ ਇਸ ਤੋਂ ਵੱਧ ਕੇ ਕੀ ਹੋ ਸਕਦਾ ਹੈ? ਇਹ ਮੈਂ ਸਿੱਖਾਂ ਕੋਲੋਂ ਪੁੱਛਦੀ ਹਾਂ, ਜਿਹੜੇ ਯਾਤਰੀ ਨੇ, ਜਿਹੜੇ ਆਪਣੇ ਮਜ਼ਹਬ ਨਾਲ ਬਹੁਤ ਪਿਆਰ ਕਰਦੇ ਨੇ, ਇਸ ਤੋਂ ਵੱਧ ਕੇ ਕੀ ਚੀਜ਼ ਹੋ ਸਕਦੀ ਹੈ ਕਿ ਜਿਹੜਾ ਉਹਨਾਂ ਵਾਸਤੇ ਆਪਣਾ ਇੱਕ ਕਰਤਾਰਪੁਰ ਦਰਬਾਰ ਸਾਹਿਬ ਇੱਕ ਮੱਕਾ ਹੈ, ਅੱਜ ਉਹਦਾ ਰਾਸਤਾ ਤਕਰੀਬਨ ਬੰਦ ਕੀਤੇ ਹੋਏ ਕਿੰਨਾ ਅਰਸਾ ਹੋ ਗਿਆ? ਇਹ ਉਹਨਾਂ ਦੇ ਦਿਲਾਂ 'ਚ ਪੁੱਛ ਕੇ ਵੇਖੋ ਕਿ ਉਹਨਾਂ ਦੇ ਦਿਲਾਂ ਤੇ ਕੀ ਗੁਜ਼ਰਦੀ ਹੈ। ਰੋਜ਼ਾਨਾ ਦੀ ਬੁਨਿਆਦ ਤੇ ਕਿੰਨੇ Sikh ਯਾਤਰੀ ਜਿਹੜੇ ਹੈ ਉਹ ਕਰਤਾਰਪੁਰ ਦਰਬਾਰ ਸਾਹਿਬ ਹਾਜ਼ਰੀ ਦੇਣ ਵਾਸਤੇ ਆਉਂਦੇ ਸੀ, ਉਹ ਉਸ ਹਾਜ਼ਰੀ ਤੋਂ ਮਹਿਰੂਮ ਹੋ ਗਏ। ਕਿਹਦੇ ਕਰਕੇ? ਸਿਰਫ ਔਰ ਸਿਰਫ ਮੋਦੀ ਦੀ ਹਿੰਦੂਤਵਾ ਪਾਲਿਸੀ, ਇੱਕ ਸ਼ਿੱਦਤ ਪਸੰਦ ਹਿੰਦੂ ਜੇਹੜਾ ਹਿੰਦੂਆਂ ਤੋਂ ਇਲਾਵਾ ਕਿਸੇ ਨੂੰ ਵੀ ਜੇਹੜਾ ਨਾ ਉਹ ਜੀਣ ਨਹੀਂ ਦਿੰਦਾ। ਲੇਕਿਨ ਮੈਂ ਇਹ ਚੀਜ਼ ਕਹਾਂਗੀ ਕਿ ਬੀਇੰਗ ਅ ਪਾਕਿਸਤਾਨੀ, ਸਾਡੀਆਂ ਦੁਆਵਾਂ ਜੇਹੜੀਆਂ ਨੇ, ਜੇਹੜੀ ਸਾਡੀ ਹਮਦਰਦੀ ਹੈ, ਉਹ Khalistan ਤਹਿਰੀਕ ਦੇ ਨਾਲ ਹੈਗੀ ਹੈ ਔਰ ਡੈਫੀਨੇਟਲੀ ਬਣਨਾ ਚਾਹੀਦਾ ਹੈ Khalistan ਇੱਕ ਅਲੱਗ ਵਤਨ, ਜਿੱਥੇ ਸਿੱਖਾਂ ਦੇ ਮਫਾਦਾਤ ਦੇ ਮੁਤਾਬਿਕ ਉਹਨਾਂ ਨੂੰ ਆਪਣੀ ਜ਼ਿੰਦਗੀ ਗੁਜ਼ਾਰਨ ਦਾ ਮੌਕਾ ਮਿਲ ਸਕੇ। ਹੁਣ ਇਸੀ ਗੱਲਬਾਤ ਦੇ ਨਾਲ ਮੈਨੂੰ ਦਿਓ ਇਜਾਜ਼ਤ ਤੁਸੀਂ, ਲੇਕਿਨ ਤੁਹਾਡਾ ਮੁਲਾਕਾਤ ਹੋਏਗੀ ਹੁਣ ਅਗਲੇ ਵਲੌਗ ਦੇ ਵਿੱਚ। ਉਦੋਂ ਲਈ ਆਪਣਾ ਖਿਆਲ ਰੱਖੋ, ਇਸ ਵੀਡੀਓ ਨੂੰ ਸ਼ੇਅਰ ਵੀ ਕਰੋ, ਆਪਣੇ ਹਲਕਾ ਅਹਿਬਾਬ 'ਚ ਵੀ ਸ਼ੇਅਰ ਕਰਿਆ ਕਰੋ, ਬੈਲ ਆਈਕਨ ਵੀ ਪ੍ਰੈਸ ਕਰੋ। ਅਸੀਂ ਤੁਹਾਡੇ ਵਾਸਤੇ ਇਦਾਂ ਹੀ ਜੇਹੜੀ ਇਨਫੋਰਮੇਸ਼ਨ ਹੈ ਉਹ ਲੈ ਕੇ ਆਂਦੇ ਰਵਾਂਗੇ, ਠੀਕ ਹੈ। ਤੁਹਾਡੀ ਸਪੋਰਟ ਦੀ, ਤੁਹਾਡੇ ਪਿਆਰ ਦੀ, ਮੁਹੱਬਤ ਦੀ ਬਹੁਤ ਜ਼ਰੂਰਤ ਹੁੰਦੀ ਹੈ ਔਰ ਜੋ ਲੋਕ ਵੀਡੀਓਜ਼ ਨੂੰ ਪਸੰਦ ਕਰਦੇ ਆ, ਕਮੈਂਟਸ ਕਰਦੇ ਆ, ਉਹਨਾਂ ਦਾ
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਸਿੱਖਾਂ ਨੂੰ ਸਿੱਖਾਂ ਦੇ ਰਾਈਟਸ ਮਿਲਣੇ ਚਾਹੀਦੇ ਨੇ, ਸਿੱਖਾਂ ਨੂੰ ਸਿੱਖਾਂ ਦੇ ਹਕੂਕ ਮਿਲਣੇ ਚਾਹੀਦੇ ਨੇ, ਸਿੱਖਾਂ ਦੀ ਇੱਕ ਅਲੱਗ ਪਹਿਚਾਨ ਹੋਣੀ ਚਾਹੀਦੀ ਹੈ। ਉਹਨਾਂ ਦਾ ਜਿਹੜਾ ਇੱਕ ਕਾਰਡ ਹੋਏਗਾ, ਜਿਹੜਾ ਅਸੀਂ ਜਿਵੇਂ ਕਹੀਦਾ ਕਿ ਪਾਕਿਸਤਾਨ ਦੇ ਅੰਦਰ ਇੱਕ ID card ਹੈ, ਸਿੱਖਾਂ ਦਾ ਜਿਹੜਾ ਕਾਰਡ ਹੋਵੇ, ਉਹਦੇ ਤੇ ਲਿਖਿਆ ਹੋਵੇ Khalistan, ਉਹਦੇ ਤੇ ਲਿਖਿਆ ਹੋਵੇ, ਕਿਉਂਕਿ Sikh ਹੁਣ ਤੱਕ ਸਰਵਾਈਵ ਕਰਦੇ ਨਜ਼ਰ ਆਏ ਨੇ, Sikh ਹੁਣ ਤੱਕ ਸਟਰਗਲ ਕਰਦੇ ਨਜ਼ਰ ਆਏ ਨੇ। ਅਸੀਂ ਦੇਖੀਏ ਚੜ੍ਹਦੇ Punjab ਦੇ ਸਾਡੇ ਬਹੁਤ ਜ਼ਿਆਦਾ ਭਰਾ ਜਿਨ੍ਹਾਂ ਦੀ ਖੁਆਇਸ਼ ਹੁੰਦੀ ਹੈ, ਜਿਹੜੇ ਚਾਹ ਰਹੇ ਹੁੰਦੇ ਨੇ ਕਿ ਅਸੀਂ ਲਹਿੰਦੇ Punjab ਦੇ ਅੰਦਰ ਜਾਈਏ, ਅਸੀਂ ਜਾਈਏ ਇੱਥੇ ਨਨਕਾਣਾ ਸਾਹਿਬ ਜਾਈਏ, ਅਸੀਂ ਪੰਜਾ ਸਾਹਿਬ ਜਾਈਏ, ਉੱਥੇ ਗੁਰਦੁਆਰੇ ਜਾ ਕੇ ਅਸੀਂ ਵਿਜ਼ਿਟ ਕਰੀਏ। ਤੁਸੀਂ ਅੰਦਾਜ਼ਾ ਲਾਓ, ਅਗਰ ਲਹਿੰਦਾ ਤੇ ਚੜ੍ਹਦਾ ਨਾ ਹੁੰਦਾ, ਇੱਕ ਸਾਂਝਾ Punjab ਹੁੰਦਾ, ਤੇ ਕਿਤੇ ਵੀ ਆਉਣ ਜਾਣ ਦੀ ਪਾਬੰਦੀ ਨਹੀਂ ਸੀ ਹੋਣੀ। ਪਾਕਿਸਤਾਨ ਦੇ ਅੰਦਰ ਅਸੀਂ ਦੇਖ ਰਹੇ ਹਾਂ ਕਿ ਜਿਹੜੇ ਵੀ ਗੁਰਦੁਆਰੇ ਨੇ, ਅਸੀਂ ਦੇਖੀਦਾ ਬਹੁਤ ਜ਼ਿਆਦਾ Sikh ਯਾਤਰੀ ਆਉਂਦੇ ਨੇ, ਉਹਨਾਂ ਨਾਲ ਗੱਲਬਾਤ ਵੀ ਕਰੀਦੀ ਹੈ ਤੇ ਬਹੁਤ ਵਧੀਆ ਲੱਗਦਾ ਹੈ ਤੇ ਦੇਖੀਦਾ ਹੈ ਕਿ ਉਹ ਦਿਨ ਦੂਰ ਨਹੀਂ ਹੈ ਕਿ ਜਦੋਂ ਸਿੱਖਾਂ ਨੂੰ ਸਿੱਖਾਂ ਦੇ ਰਾਈਟਸ ਮਿਲਣਗੇ। ਜਿਹੜੀ ਤਹਿਰੀਕ ਚੱਲ ਰਹੀ ਹੈ Khalistan ਨੂੰ ਲੈ ਕੇ, ਖਾਲਸੇ ਰਾਜ ਨੂੰ ਲੈ ਕੇ, ਉਹ ਕਾਮਯਾਬ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।